ਆਉਂਦੀਆਂ, ਇਹ ਕੋਈ ਇੱਜ਼ਤ ਵਾਲੀ ਗੱਲ ਨਹੀਂ ਆ। ਕਹਿੰਦਾ ਇਹ ਅਯੋਗ ਆ। ਅਰੇ ਵਚਨ ਚ ਲਿਖਿਆ ਨਾ, ਜੇ ਤੁਸੀਂ ਆਪਣੇ ਆਪ ਨੂੰ ਪਰਖੋ ਤੇ ਅਯੋਗ ਨਿਕਲੋ ਤੇ ਤੁਸੀਂ ਪਿਆਲਾ ਨਹੀਂ ਲੈਣਾ ਪ੍ਰਭੂ ਦਾ, ਤੁਸੀਂ ਉਹਦਾ ਲਹੂ ਪੀਣ ਦੇ ਅਧਿਕਾਰੀ ਨਹੀਂ ਆ, ਤੁਸੀਂ ਉਹਦਾ ਬਦਨ ਖਾਣ ਦੇ ਅਧਿਕਾਰੀ ਨਹੀਂ ਆ। ਤੇ ਇਹ ਲੋਕ ਇਹ ਸਭ ਵੀ ਕਰ ਰਹੇ ਆ ਤੇ ਪਿਆਲਿਆਂ ਤੇ ਪਿਆਲੇ ਵੀ ਚਾੜ੍ਹ ਰਹੇ ਆ। ਪਰ ਧੰਨਵਾਦ ਹੋਇਆ ਕਰੇ। ਕਰਨਾ ਕੀ ਆ? ਠੱਠੇਬਾਜ਼ੀਆਂ ਨਹੀਂ ਕਰਨੀਆਂ, ਹਰਾਮਕਾਰੀਆਂ ਨਹੀਂ ਕਰਨੀਆਂ, ਪਰ ਧੰਨਵਾਦ ਕਰੋ ਪਰਮੇਸ਼ਵਰ ਦਾ ਕਿ ਪਰਮੇਸ਼ਵਰ ਨੇ ਸਾਨੂੰ ਜਿਉਂਦਿਆਂ ਰੱਖਿਆ, ਸੰਭਾਲ ਕੇ ਰੱਖਿਆ, ਜਿੱਦਾਂ ਦੇ ਬਣਾਇਆ ਬਹੁਤ ਸੋਹਣੇ ਬਣਾਇਆ। ਹਾਲੇਲੂਇਆ। ਜੋ ਦਿੱਤਾ ਬਹੁਤ ਵਧੀਆ ਦਿੱਤਾ, ਜੋ ਕਰ ਰਿਹਾ ਬਹੁਤ ਉੱਤਮ ਕਰ ਰਿਹਾ ਸਾਡੇ ਲਈ। ਧੰਨਵਾਦ ਕਰਿਆ ਕਰੋ। ਕਹਿੰਦਾ ਕਿਉਂ ਜੋ ਤੁਸੀਂ ਇਸ ਗੱਲ ਨੂੰ ਪੱਕਾ ਜਾਣਦੇ ਹੋ ਭਈ ਕਿਸੇ ਹਰਾਮਕਾਰ ਜਾਂ ਭ੍ਰਿਸ਼ਟ ਜਾਂ ਲੋਭੀ ਮਨੁੱਖ ਨੂੰ ਜੋ ਮੂਰਤੀ ਪੂਜਕ ਹੈ, ਮਸੀਹ ਅਤੇ ਪਰਮੇਸ਼ਵਰ ਦੇ ਰਾਜ ਵਿੱਚ ਅਧਿਕਾਰ ਨਹੀਂ। ਕਹਿੰਦਾ ਇਸ ਗੱਲ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਇਹ ਕਿਉਂ ਕਿਹਾ ਗਿਆ ਤੁਸੀਂ ਜਾਣਦੇ ਹੋ? ਇਹ ਉਹਨਾਂ ਲੋਕਾਂ ਦੇ ਨਾਲ ਗੱਲ ਕੀਤੀ ਜਾ ਰਹੀ ਜਿਨ੍ਹਾਂ ਨੇ ਵਚਨ ਨੂੰ ਸੁਣ ਲਿਆ ਆ, ਜਿਨ੍ਹਾਂ ਨੇ ਬਪਟਾਈਜ਼ ਕਰ ਲਿਆ ਆ, ਜਿਹੜੇ ਪ੍ਰਭੂ ਭੋਜ ਕਰ ਰਹੇ ਆ, ਜਿਹੜੇ ਲੋਕੀ ਹੈਕਲ ਨੂੰ ਆਉਂਦੇ ਆ, ਸਤਸੰਗ ਅਟੈਂਡ ਕਰਦੇ, ਇਹ ਉਹਨਾਂ ਦੇ ਲਈ ਆ ਕਿ ਤੁਸੀਂ ਇਸ ਗੱਲ ਨੂੰ ਜਾਣ ਲਿਆ ਆ ਕਿ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਕਰਨ ਦੇ ਨਾਲ ਅਸੀਂ ਪਰਮੇਸ਼ਵਰ ਦੇ ਰਾਜ ਵਿੱਚ ਵੜ ਸਕਦੇ ਤੇ ਕਿਹੜੇ ਕੰਮ ਕਰਨ ਦੇ ਨਾਲ ਅਸੀਂ ਉਹਦੇ ਰਾਜ ਚੋਂ ਕੱਢੇ ਜਾ ਸਕਦੇ। That's why ਉਹ ਕੀ ਕਹਿ ਰਿਹਾ ਆ, ਕਹਿੰਦਾ ਇਸ ਗੱਲ ਨੂੰ ਪੱਕਾ ਜਾਣਦੇ ਹੋ ਭਈ ਕਿਸੇ ਹਰਾਮਕਾਰ ਜਾਂ ਭ੍ਰਿਸ਼ਟ ਜਾਂ ਲੋਭੀ ਨੂੰ ਜੋ ਮੂਰਤੀ ਪੂਜਕ, ਇਹ ਸਾਰੇ ਕੰਮ ਮੂਰਤੀ ਪੂਜਾ ਦੇ ਬਰਾਬਰ ਹੈ, ਉਹਨਾਂ ਨੂੰ ਪਰਮੇਸ਼ਵਰ ਅਤੇ ਮਸੀਹ ਦੇ ਰਾਜ ਵਿੱਚ ਕੋਈ ਅਧਿਕਾਰ ਨਹੀਂ ਆ, ਕੋਈ ਅਧਿਕਾਰ ਨਹੀਂ ਆ। ਦੇਖੋ ਪਰਮੇਸ਼ਵਰ ਨੇ ਕਿੰਨੇ ਅਧਿਕਾਰ ਦਿੱਤੇ ਆ ਕਿ ਰੋਗੀਆਂ ਤੇ ਹੱਥ ਰੱਖੋਗੇ ਉਹ ਚੰਗੇ ਹੋ ਜਾਣਗੇ, ਦੁਸ਼ਟ ਆਤਮਿਆਂ ਨੂੰ ਕੱਢੋਗੇ, ਵੱਖ-ਵੱਖ ਬੋਲੀਆਂ ਬੋਲੋਗੇ, ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦਿੰਨਾ ਆ, ਅਸਮਾਨ ਧਰਤੀ ਤੇ ਪਾਣੀ ਦੇ ਉੱਤੇ ਤੁਹਾਨੂੰ ਅਧਿਕਾਰ ਦੇ ਦਿੱਤੇ। ਇਹ ਕਿਹਦੇ ਲਈ ਆ? ਜਿਹੜੇ ਆਗਿਆਕਾਰੀ ਵਿੱਚ ਰਹਿਣਗੇ। ਪਰ ਕਹਿੰਦਾ ਇਸ ਗੱਲ ਨੂੰ ਪੱਕਾ ਮੰਨੋ, ਜਿਹੜੇ ਹਰਾਮਕਾਰ ਆ, ਮਤਲਬ ਗਲਤ ਆ, ਪਾਪੀ ਆ, ਵਿਭਚਾਰੀ ਆ, ਭ੍ਰਿਸ਼ਟ ਆ, ਦੁਸ਼ਟਪੁਣਾ ਕਰਦੇ ਆ ਜਿਹੜੇ, ਲੋਭ ਕਰਦੇ ਆ ਜਿਹੜੇ, ਇਹਨਾਂ ਲੋਕਾਂ ਨੂੰ ਪਰਮੇਸ਼ਵਰ ਦੇ ਰਾਜ ਵਿੱਚ, ਮਸੀਹ ਦੇ ਰਾਜ ਵਿੱਚ ਕੋਈ ਅਥਾਰਟੀ ਨਹੀਂ ਆ, ਕੋਈ ਅਧਿਕਾਰ ਨਹੀਂ ਆ। That's why ਬਹੁਤ ਸਾਰੇ ਲੋਕੀ ਆ ਉਹ ਪ੍ਰਾਰਥਨਾ ਕਰਦੇ ਆਪਣੇ ਬੱਚਿਆਂ ਦੇ ਲਈ, ਉਹਨਾਂ ਦੀਆਂ ਪ੍ਰਾਰਥਨਾ ਨਹੀਂ ਸੁਣੀਆਂ ਜਾਂਦੀਆਂ। ਉਹ ਪ੍ਰਾਰਥਨਾ ਕਰਦੇ ਆ ਕਲੀਸਿਆ ਲਈ, ਉਹਨਾਂ ਦੀ ਪ੍ਰਾਰਥਨਾ ਨਹੀਂ ਸੁਣੀ ਜਾਂਦੀ। ਉਹ ਪ੍ਰਾਰਥਨਾ ਕਰਦੇ ਆ ਕਿਸੇ ਦੇ ਲਈ, ਕੋਈ ਪ੍ਰਾਰਥਨਾ ਉੱਤਰ ਨਹੀਂ ਲੈ ਕੇ ਆ ਰਹੀ। ਵਾਈ? ਇਹਦਾ ਮਤਲਬ ਕਿ ਉਹਨਾਂ ਦੇ ਜੀਵਨ ਵਿੱਚ ਜਾਂ ਲੋਭ ਆ, ਜਾਂ ਭ੍ਰਿਸ਼ਟਪੁਣਾ ਆ, ਜਾਂ ਹਰਾਮਕਾਰੀ ਆ।
ਅਗਰ ਅਸੀਂ ਚਾਹੁੰਦੇ ਹਾਂ ਸਾਡੀਆਂ ਪ੍ਰਾਰਥਨਾਵਾਂ ਉੱਤਰ ਲੈ ਕੇ ਆਉਣ, ਸਾਡੀਆਂ ਪ੍ਰਾਰਥਨਾਵਾਂ ਸੁਣੀਆਂ ਜਾਣ, ਸਾਨੂੰ ਮਸੀਹ ਦੇ ਰਾਜ ਵਿੱਚ, ਪਰਮੇਸ਼ਵਰ ਦੇ ਰਾਜ ਵਿੱਚ ਅਧਿਕਾਰ ਪ੍ਰਾਪਤ ਹੋਏ, ਅਸੀਂ ਉਹਦੇ ਅੰਦਰ ਐਂਟਰ ਕਰ ਸਕੀਏ, ਸਾਨੂੰ ਪਵਿੱਤਰਤਾਈ ਦੇ ਵਿੱਚ ਆਉਣਾ ਹੋਊਗਾ, ਸਾਨੂੰ ਸੰਜੀਦਾ ਜੀਵਨ ਜੀਣਾ ਹੋਊਗਾ। ਕੋਈ ਤੁਹਾਨੂੰ ਫੋਕੀਆਂ ਗੱਲਾਂ ਨਾਲ ਧੋਖਾ ਨਾ ਦੇਵੇ, ਕਿਉਂ ਜੋ ਇਹਨਾਂ ਗੱਲਾਂ ਦੇ ਕਾਰਨ ਪਰਮੇਸ਼ਵਰ ਦਾ ਕੋਪ ਅਣ ਆਗਿਆਕਾਰੀ ਦੇ ਪੁੱਤਰਾਂ ਉੱਤੇ ਪੈਂਦਾ ਹੈ। ਕੋਈ ਤੁਹਾਨੂੰ ਫੋਕੀਆਂ ਗੱਲਾਂ ਨਾਲ ਜਿਹੜਾ ਆ ਉਹ ਭਰਮਾ ਨਾ ਲਵੇ, ਧੋਖਾ ਨਾ ਦੇ ਦੇਵੇ। ਬਹੁਤ ਸਾਰੇ ਲੋਕ ਇਹੋ ਜਿਹੇ ਆ, ਉਹ ਤੁਹਾਨੂੰ ਆਣ ਕੇ ਕਹਿਣਗੇ, ਨਹੀਂ, ਆਹ ਚੀਜ਼ ਯੋਗ ਆ, ਆਹ ਜਾਇਜ਼ ਆ, ਇਹ ਤਾਂ ਪੌਲੁਸ ਨੇ ਕਿਹਾ ਆ, ਪ੍ਰਭੂ ਯਿਸੂ ਮਸੀਹ ਨੇ ਥੋੜੀ ਕਹੀ ਇਹ ਗੱਲ, ਪੌਲੁਸ ਨੇ ਕਿਹਾ ਆ, ਇਸ ਲਈ ਤੁਸੀਂ ਇਸ ਚੀਜ਼ ਨਾਲ ਕੋਆਪਰੇਟ ਕਰ ਲਓ, ਕੁਛ ਨਹੀਂ ਹੁੰਦਾ। ਪੌਲੁਸ ਆਪ ਕੁਆਰਾ ਸੀ, ਇਸ ਲਈ ਕਹਿੰਦਾ ਆ, ਇਦਾਂ ਦੀਆਂ ਗੱਲਾਂ ਕਰਦਾ ਆ, ਪ੍ਰਭੂ ਯਿਸੂ ਮਸੀਹ ਨੇ ਥੋੜੀ ਕਹੀ ਹੈ ਇਹ ਗੱਲ। ਪਰ ਯਾਦ ਰੱਖਿਓ, ਵਚਨ ਵਿੱਚ ਲਿਖਿਆ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ। ਚਾਹੇ ਉਹ ਗੱਲਾਂ ਪੌਲੁਸ ਨੇ ਕਹੀਆਂ ਆ, ਚਾਹੇ ਉਹ ਗੱਲਾਂ ਸਿਲਾਸ ਨੇ ਕਹੀਆਂ ਆ, ਪਤਰਸ ਨੇ ਕਹੀਆਂ, ਮੱਤੀ, ਮਰਕਸ, ਯੋਹੰਨਾ ਨੇ ਕਹੀਆਂ ਆ, ਜਾਂ ਸੰਤ ਯੋਹੰਨਾ ਪ੍ਰਕਾਸ਼ਿਤ ਵਾਕਿਆ ਜਿਹਦੇ ਰਾਹੀਂ ਪਰਮੇਸ਼ਵਰ ਨੇ ਰਚਿਤ ਕੀਤਾ ਆਪਣੇ ਪ੍ਰਕਾਸ਼ ਨੂੰ, ਜਿਹਦੇ ਉੱਤੇ ਪ੍ਰਗਟ ਕੀਤਾ, ਚਾਹੇ ਕਿਸੇ ਦੇ ਰਾਹੀਂ, ਚਾਹੇ ਡੈਨੀਅਲ ਨੇ ਦਸੀਆਂ, ਚਾਹੇ ਯਰਮੀਆ ਨੇ ਦਸੀਆਂ, ਯਸਾਯਾਹ ਨੇ ਕਹੀਆਂ ਜਾਂ ਸੁਲੇਮਾਨ ਨੇ ਕਹੀਆਂ, ਬਟ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ। ਕੋਈ ਤੁਹਾਨੂੰ ਧੋਖੇ 'ਚ ਨਾ ਪਾ ਜਾਵੇ, ਇਹ ਤੇ ਇਦਾਂ ਆ, ਇਹ ਤੇ ਇਦਾਂ ਆ, ਇਹ ਤੇ ਇਦਾਂ ਆ। ਜੋ ਮਿਲ ਗਿਆ ਸਾਨੂੰ ਨਾ, ਹੁਣ ਇਹਦੇ ਉੱਤੇ ਤੁਸੀਂ ਵਿਸ਼ਵਾਸ ਕਰ ਲਓ ਕਿ ਇਹ ਸੱਚ ਹੈ। ਹੁਣ ਪਵਿੱਤਰਤਾਈ ਦੇ ਵਿੱਚ ਚੱਲਣਾ ਹੀ ਪੈਣਾ ਆ, ਜਾਨ ਬਚਾਉਣੀ ਆ ਤੇ ਚੱਲਣਾ ਪੈਣਾ, ਕਿਉਂਕਿ ਕਹਿੰਦਾ ਅਣ ਆਗਿਆਕਾਰੀ ਦੇ ਜਿਹੜੇ ਪੁੱਤਰ ਆ, ਉਹਨਾਂ ਉੱਤੇ ਪਰਮੇਸ਼ਵਰ ਦਾ ਕੋਪ ਪੈਂਦਾ, ਉਹਨਾਂ ਉੱਤੇ ਕ੍ਰੋਧ ਆ ਜਾਂਦਾ ਪਰਮੇਸ਼ਵਰ ਦਾ। ਜਿਹੜੇ ਲੋਕੀ ਅਣ ਆਗਿਆਕਾਰੀ ਕਰਦੇ, ਕਈ ਕਈ ਜਿਹੜੇ ਆ ਉਹ ਉਹਨਾਂ ਨੂੰ ਲੋਕੀ ਧੋਖੇ ਵਿੱਚ ਪਾ ਜਾਂਦੇ, ਉਹ ਉਹਨਾਂ ਨੂੰ ਬੀਜ ਨਹੀਂ ਬੀਜਣ ਦਿੰਦੇ। ਉਹਨਾਂ ਨੂੰ ਕਹਿ ਦਿੰਦੇ ਆ, ਨਹੀਂ ਨਹੀਂ, ਇਹ ਤਾਂ ਪਾਸਟਰਾਂ ਨੇ ਖਾਣ ਦੇ ਢਕਵੰਜ ਬਣਾਏ ਆ, ਇਹ ਤਾਂ ਡਰਾਮੇਬਾਜ਼ੀਆਂ, ਲਿਫਾਫੇਬਾਜ਼ੀਆਂ, ਇਦਾਂ ਆ, ਇਦਾਂ ਆ, ਇਦਾਂ ਆ। ਮੈਂ ਕਹਿੰਦੀ ਤੁਹਾਡੀ ਮਰਜ਼ੀ ਆ ਭਾਈ, ਅਸੀਂ ਕਿਤੇ ਜੇਬ ਕਤਰੇ ਥੋੜੀ ਆ। ਜਿਹੜਾ ਬੀਜੂਗਾ ਸੋ ਵੱਢੂਗਾ। ਮੈਨੂੰ ਲੁਧਿਆਣੇ ਤੋਂ ਪਰਸੋਂ ਇੱਕ ਬ੍ਰਦਰ ਜੀ ਵਿਜ਼ਿਟ ਕਰਕੇ ਗਏ, ਉਹਨਾਂ ਦੇ ਨਾਲ ਮਿਸਿਸ ਵੀ ਸੀਗੇ, ਉਹਨਾਂ ਦੇ ਨਾਲ ਬੱਚੇ ਵੀ ਸੀਗੇ। ਬੱਚੇ ਉਹਨਾਂ ਦੇ ਐਸੇ ਸੀ, ਮਤਲਬ ਕਿ ਮੁਹੱਲੇ ਦੇ ਵਿੱਚੋਂ ਪੂਅਰ ਫੈਮਲੀਜ਼ ਨੂੰ ਬਿਲੋਂਗ ਕਰਨ ਵਾਲੇ ਬੱਚੇ ਜਿਹੜੇ ਫੀਸ ਨਹੀਂ ਦੇ ਸਕਦੇ ਟਿਊਸ਼ਨ ਦੀ, ਉਹਨਾਂ ਬੱਚਿਆਂ ਨੂੰ ਉਹ ਫ੍ਰੀ ਆਫ ਕਾਸਟ ਟਿਊਸ਼ਨ ਦਿੰਦੇ ਆ। 250 ਤੋਂ ਜ਼ਿਆਦਾ ਬੱਚੇ ਜਿਹੜੇ ਆ ਉਹਨਾਂ ਨੂੰ ਉਹ ਟਿਊਸ਼ਨ ਕਰਾਉਂਦੇ ਆ।
ਨਾਲ ਦੀ ਨਾਲ ਖੁਦਾ ਦਾ ਵਚਨ ਵੀ ਦੱਸਦੇ ਉਹਨਾਂ ਨੂੰ ਫ੍ਰੀ ਆਫ ਕਾਸਟ। ਉਹਨਾਂ ਨੂੰ ਸਾਰਾ ਕੁਝ, ਟਿਊਸ਼ਨ we free of cost ਦੇ ਰਹੇ ਆ ਔਰ ਐਵਰੀ ਡੇ ਉਹਨਾਂ ਨੂੰ ਪਰਮੇਸ਼ਵਰ ਦਾ ਵਚਨ ਵੀ ਸੁਣਾਉਂਦੇ ਆ। ਔਰ ਉਹ ਦੱਸ ਰਹੇ ਸੀ ਕਿੱਦਾਂ ਉਹਨਾਂ ਬੱਚਿਆਂ ਨੂੰ ਪ੍ਰਾਰਥਨਾ ਕਰਨੀ ਸਿਖਾਈ, ਉਹਨਾਂ ਬੱਚਿਆਂ ਨੇ ਪ੍ਰਾਰਥਨਾ ਕੀਤੀ ਔਰ ਕਿੱਦਾਂ ਉਹਨਾਂ ਦੀਆਂ ਫੈਮਿਲੀਜ਼ ਦੇ ਵਿੱਚ ਪਰਮੇਸ਼ਵਰ ਨੇ ਕੰਮ ਕੀਤਾ। ਬਹੁਤ ਹੀ ਸੁੰਦਰ ਟੈਸਟੀਮਨੀ ਉਹਨਾਂ ਦੀ ਲਾਈਫ ਦੀ। ਔਰ ਉਹਨਾਂ ਨੇ ਦੱਸਿਆ, ਕਹਿੰਦੇ ਕਿ ਇੱਕ ਵੇਲਾ ਸੀ ਉਹ ਲੇਬਰ ਕਲਾਸ ਬੰਦਾ ਸੀ, ਦਿਹਾੜੀ ਕਰਨ ਵਾਲਾ ਬੰਦਾ ਸੀ। ਪਰਮੇਸ਼ਵਰ ਨੇ ਉਹਨੂੰ ਗਦੂਦਾਂ ਤੋਂ, ਮੇਰੇ ਖਿਆਲ ਉਹਨਾਂ ਨੇ ਦੱਸਿਆ ਸੀ ਹਰਨੀਆਂ ਗਦੂਦਾਂ ਤੋਂ ਪਰਮੇਸ਼ਵਰ ਨੇ ਉਹਨਾਂ ਨੂੰ ਸ਼ਿਫਾ ਚੰਗਿਆਈ ਬਖਸ਼ੀ। ਔਰ ਉਹ ਦੱਸ ਰਹੇ ਸੀਗੇ ਕਿ ਜਦੋਂ ਪਰਮੇਸ਼ਵਰ ਨੇ ਉਹਨਾਂ ਨੂੰ ਬਲੈਸ ਕੀਤਾ ਤੇ ਇਸ ਵੇਲੇ ਉਹ ਕੰਪਨੀਆਂ ਦੇ ਮਾਲਕ ਆ। ਖੁਦਾ ਦਾ ਮੈਂ ਬੜਾ ਹੀ ਸ਼ੁਕਰ ਕਰਦੀ ਉਹਨਾਂ ਦੇ ਜੀਵਨ ਦੇ ਲਈ। ਕਹਿੰਦੇ ਜਦੋਂ ਮੈਂ ਪਹਿਲੀ ਕਾਰ ਲਈ, ਅਰੇ ਅਜੇ ਕੁਛ ਸਮਾਂ ਹੀ ਹੋਇਆ ਸੀ ਕਾਰ ਲਈ ਨੂੰ, ਕਹਿੰਦੇ ਮੈਨੂੰ ਇੱਕ ਆਵਾਜ਼ ਆਈ ਕਿ ਮੇਰੇ ਦਾਸ ਨੂੰ ਗੱਡੀ ਨਾਲ ਬਲੈਸ ਕਰ, ਮੇਰੇ ਦਾਸ ਨੂੰ ਇੱਕ ਨਵੀਂ ਕਾਰ ਲੈ ਕੇ ਦੇ। ਕਹਿੰਦੇ ਉਦੋਂ ਸਾਡੇ ਪਾਸਟਰ ਜੀ ਸਕੂਟਰ ਉੱਤੇ ਜਾਂਦੇ ਹੁੰਦੇ ਸੀ। ਔਰ ਕਹਿੰਦੇ ਮੈਨੂੰ ਲੱਗਾ ਸ਼ੈਤਾਨ ਕਿੰਨਾ ਚਲਾਕ ਆ, ਮੈਨੂੰ ਪਰੇਸ਼ਾਨ ਕਰ ਰਿਹਾ ਆ ਕਿ ਮੈਂ ਤਾਂ ਅਜੇ ਆਪਣੀ ਕਾਰ ਜਿਹੜੀ ਉਹਦੀਆਂ ਕਿਸ਼ਤਾਂ ਨਹੀਂ ਪੂਰੀਆਂ ਕੀਤੀਆਂ ਅਜੇ ਤੱਕ, ਮੇਰੀ ਕਾਰ ਨਵੀਂ ਆ, ਹਾਲੇ ਸਾਰਾ ਬੈਲੈਂਸ ਖੜੋਤਾ ਪਿਆ ਆ, ਤੇ ਮੈਂ ਕਿੱਦਾਂ ਇੱਕ ਹੋਰ ਗੱਡੀ ਲੈ ਸਕਦਾ ਆ। ਕਹਿੰਦੇ ਮਤਲਬ ਦੂਜੀ ਵਾਰੀ ਫੇਰ ਆਵਾਜ਼ ਆਈ ਕਿ ਮੈਂ ਤੈਨੂੰ ਕਹਿਣਾ ਮੇਰੇ ਦਾਸ ਨੂੰ ਕਾਰ ਲੈ ਕੇ ਦੇ। ਕਹਿੰਦੇ ਮੈਂ ਬੜਾ ਹੈਰਾਨ। ਕਹਿੰਦੇ ਮੈਂ ਆਪਣੀ ਵਾਈਫ ਦੇ ਨਾਲ ਗੱਲ ਕੀਤੀ, ਅਸੀਂ ਵਿਸ਼ਾ ਰੱਖ ਕੇ ਪ੍ਰਾਰਥਨਾ ਕੀਤਾ ਕਿ ਖੁਦਾ ਅਗਰ ਇਹ ਤੇਰੇ ਵੱਲੋਂ ਆ ਤੇ ਤੂੰ ਸਾਡੇ ਤੇ ਜ਼ਾਹਿਰ ਕਰ। ਔਰ ਕਹਿੰਦੇ ਇਹ ਤਾਂ ਸੀਗਾ ਹੀ ਖੁਦਾ ਵੱਲੋਂ, ਉਹਨੇ ਤਾਂ ਮੁਕੰਮਲ ਰੀਤੀ ਦੇ ਨਾਲ ਜੋ ਉਹਨਾਂ ਨੇ ਨਿਸ਼ਾਨ ਮੰਗੇ ਸੀ ਖੁਦਾ ਨੇ ਉਹ ਨਿਸ਼ਾਨ ਦੇ ਕੇ ਜ਼ਾਹਿਰ ਕੀਤਾ। ਔਰ ਕਹਿੰਦੇ ਅਸੀਂ ਗਏ, ਅਸੀਂ ਇੱਕ ਛੋਟੀ ਜਿਹੀ ਅਰੇਂਜਮੈਂਟ ਕੀਤੇ ਡਾਊਨ ਪੇਮੈਂਟ ਦੇ, ਔਰ ਅਸੀਂ ਉਹ ਗੱਡੀ ਜਿਹੜੀ ਸੀ, ਅਸੀਂ ਇੱਕ ਨਵੀਂ ਕਾਰ ਕਢਾਈ ਔਰ ਅਸੀਂ ਕਹਿੰਦੇ ਕਾਰ ਲੈ ਕੇ ਤੇ ਚਰਚ ਵਿੱਚ ਚਲੇ ਗਏ। ਉੱਥੇ ਖੁਦਾ ਦੇ ਦਾਸ, ਕਹਿੰਦੇ ਅਸੀਂ ਉਹਨਾਂ ਨੂੰ ਚਾਬੀ ਫੜਾਈ ਔਰ ਅਸੀਂ ਕਿਹਾ ਜੀ ਪ੍ਰਾਰਥਨਾ ਕਰੋ। ਔਰ ਕਹਿੰਦੇ ਖੁਦਾ ਦੇ ਦਾਸ ਨੇ ਪ੍ਰਾਰਥਨਾ ਕੀਤੀ ਕਿ ਮੈਂ ਬਲੈਸ ਕਰਦਾ ਹਾਂ ਖੁਦਾ, ਇੱਕ ਨਵੀਂ ਗੱਡੀ ਤੁਸੀਂ ਇਹਨਾਂ ਨੂੰ ਹੋਰ ਦਿੱਤੀ ਆ, ਜਦ ਵੀ ਇਸ ਗੱਡੀ ਵਿੱਚ ਸਫ਼ਰ ਕਰਨ ਸਭ ਬਲੈਸਿੰਗਸ ਬੋਲੀਆਂ, ਆਮੀਨ ਹੋਇਆ। ਔਰ ਉਹਨਾਂ ਨੇ ਕਿਹਾ ਕਿ ਪਾਸਟਰ ਜੀ ਇਸ ਗੱਡੀ ਵਿੱਚ ਅਸੀਂ ਨਹੀਂ ਸਫ਼ਰ ਕਰਨਾ, ਇਹ ਗੱਡੀ ਖੁਦਾ ਨੇ ਤੁਹਾਡੇ ਲਈ ਭੇਜੀ ਹੈ, ਖੁਦਾ ਨੇ ਸਾਨੂੰ ਕਿਹਾ ਕਿ ਇਹ ਗੱਡੀ ਮੇਰੇ ਦਾਸ ਨੂੰ ਦੇ। ਤਾਂ ਕਹਿੰਦੇ ਪਾਸਟਰ ਜੀ ਕਹਿੰਦੇ ਨੋ ਨੋ ਨੋ, ਮੈਂ ਇਹ ਕਾਰ ਹਰਗਿਜ਼ ਨਹੀਂ ਲੈ ਸਕਦਾ, ਮੈਂ ਇਹ ਕਾਰ ਬਿਲਕੁਲ ਨਹੀਂ ਲੈ ਸਕਦਾ। ਕਹਿੰਦੇ ਅਸੀਂ ਉਹਨਾਂ ਨੂੰ ਬੜਾ ਕਿਹਾ, ਉਹ ਕਹਿੰਦੇ ਨਹੀਂ ਮੈਂ ਨਹੀਂ ਲੈ ਸਕਦਾ। ਕਹਿੰਦੇ ਅਸੀਂ ਕਿਹਾ ਜੀ ਭਾਵੇਂ ਗਲੀ ਵਿੱਚ ਖੜੀ ਕਰਕੇ ਅੱਗ ਲਾ ਦਿਓ, ਪਰ ਇਹ ਕਾਰ ਤੁਹਾਡੇ ਲਈ ਪਰਮੇਸ਼ਵਰ ਨੇ ਭੇਜੀ, ਖੁਦਾ ਨੇ ਸਾਨੂੰ ਕਿਹਾ ਕਿ ਜਾਓ ਮੇਰੇ ਦਾਸ ਨੂੰ ਗੱਡੀ ਦੇ ਨਾਲ ਬਲੈਸ ਕਰੋ। ਔਰ ਕਹਿੰਦੇ ਹੋਇਆ ਕੀ, ਅਸੀਂ ਖੁਦਾ ਦੇ ਦਾਸ ਨੂੰ ਉਸ ਕਾਰ ਦੇ ਨਾਲ ਬਲੈਸ ਕੀਤਾ, ਐਕਚੁਅਲੀ ਤਾਂ ਖੁਦਾ ਨੇ ਕੀਤਾ। ਖੁਦਾ ਦੇ ਇੰਤਜ਼ਾਮ ਦੇਖੋ, ਪਰਮੇਸ਼ਵਰ ਨੇ, ਅਸੀਂ ਦੇਖ ਨਹੀਂ ਸਕਦੇ ਪਰਮੇਸ਼ਵਰ ਨੂੰ, ਪਰਮੇਸ਼ਵਰ ਸਾਨੂੰ ਜਦੋਂ ਬਲੈਸ ਕਰਦੇ ਆ ਨਾ ਤਾਂ ਕਿਸੇ ਨਾ ਕਿਸੇ ਇਨਸਾਨ ਨੂੰ ਹੀ ਯੂਜ਼ ਕਰਦੇ। ਔਰ ਕੈਸੇ ਇਨਸਾਨ ਨੂੰ ਯੂਜ਼ ਕੀਤਾ ਜਿਹੜਾ 300-400 ਰੁਪਈਏ ਤੇ ਦਿਹਾੜੀ ਕਰਦਾ ਸੀ, 300 ਰੁਪਈਏ ਤੇ ਉਦੋਂ ਦਿਹਾੜੀ ਚੱਲਦੀ ਸੀ, ਉਹ ਦਿਹਾੜੀਦਾਰ ਸੀ।
ਔਰ ਉਸ ਵੇਲੇ ਪਰਮੇਸ਼ਵਰ ਉਹਨੂੰ ਬਲੈਸ ਕਰ ਰਹੇ ਸੀ। ਔਰ ਕਹਿੰਦੇ ਜਿੱਦਾਂ ਹੀ ਮੈਂ ਖੁਦਾ ਦੇ ਦਾਸ ਨੂੰ ਕਹਿੰਦੇ ਬਲੈਸ ਕੀਤਾ, ਤਾਂ ਪਰਮੇਸ਼ਵਰ ਨੇ ਥੋੜੇ ਹੀ ਚਿਰ ਦੇ ਵਿੱਚ ਕਹਿੰਦੇ ਮੈਨੂੰ ਇੱਕ ਹੋਰ ਵੱਡੀ ਗੱਡੀ ਦੇ ਨਾਲ ਬਲੈਸ ਕਰ ਦਿੱਤਾ। ਖੁਦਾ ਕਦੀ ਕਿਸੇ ਦਾ ਉਧਾਰ ਨਹੀਂ ਰੱਖਦਾ, ਪਰ ਕਈ ਵਾਰੀ ਕੀ ਹੁੰਦਾ ਆ, ਕੁਛ ਲੋਕੀ ਤੁਹਾਨੂੰ ਧੋਖੇ ਵਿੱਚ ਪਾ ਦਿੰਦੇ ਆ, ਨਹੀਂ ਨਹੀਂ, ਇਹ ਤਾਂ ਤੇਰੇ ਮਨ ਦੀਆਂ ਗੱਲਾਂ ਆ, ਇਹ ਤੇਰੇ ਨਾਲ ਇਦਾਂ ਆ। ਪਰ ਇਦਾਂ ਨਹੀਂ ਹੁੰਦਾ। ਜਦੋਂ ਤੁਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਹੋ, ਤੁਸੀਂ ਉਹਦੇ ਵਚਨ ਦੇ ਅਕੋਰਡਿੰਗਲੀ ਕਰਦੇ ਹੋ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਬੀਜਣਾ ਤੇ ਵੱਢਣਾ ਹੁਣ ਤੋਂ ਅਖੀਰ ਤੱਕ, ਮਤਲਬ ਜਦ ਤੱਕ ਇਹ ਧਰਤੀ ਕਾਇਮ ਆ, ਬੀਜਣਾ ਤੇ ਵੱਢਣਾ ਲੱਗਾ ਰਹੂਗਾ। ਬੀਜਣ ਵੱਢਣ ਦੀ ਬਰਕਤ ਜਿਹੜੀ ਹੈ ਚੱਲਦੀ ਹੀ ਰਹਿਣੀ ਹੈ। ਸੋ ਕੋਈ ਤੁਹਾਨੂੰ ਧੋਖੇ ਵਿੱਚ ਨਾ ਪਾ ਦੇਵੇ, ਕੋਈ ਤੁਹਾਨੂੰ ਵਚਨ ਦੇ ਨਾਲ ਕੰਪਰੋਮਾਈਜ਼ ਕਰਨ ਦੇ ਲਈ ਨਾ ਕਹਿ ਦੇਵੇ, ਕੋਈ ਤੁਹਾਨੂੰ ਇਹ ਨਾ ਕਹਿ ਦੇਵੇ ਕਿ ਦੇ ਕੋਈ ਗੱਲ ਨਹੀਂ ਆ, ਤੁਸੀਂ ਜੀ ਕਰ ਲਓ, ਤੂੰ ਦੋ ਜਨਾਨੀਆਂ ਰੱਖ ਲੈ, ਕੋਈ ਫਰਕ ਨਹੀਂ ਪੈਣਾ, ਤੂੰ ਤੇ ਦੋਵਾਂ ਨੂੰ ਹਿਸਾਬ ਕਿਤਾਬ ਜਿਹਾ ਬਰਾਬਰ ਰੱਖਣਾ ਚਾਹੀਦਾ, ਇਦਾਂ ਇਦਾਂ ਤੂੰ ਇੰਤਜ਼ਾਮ ਕਰ ਸਕਦਾ। ਅਗਰ ਵਚਨ 'ਚ ਕਹਿ ਦਿੱਤਾ ਨਹੀਂ ਤਾਂ ਮਤਲਬ ਨਹੀਂ। ਜਿਹੜੇ ਕੰਮ ਤੋਂ ਨਹੀਂ ਆ ਤੇ ਨਹੀਂ ਆ। ਜਿਹੜਾ ਕੰਮ ਕਰਨ ਲਈ ਕਿਹਾ ਆ, ਔਖੇ ਹੋ ਕੇ ਕਰੋ, ਸੌਖਾ ਉਹ ਤੁਹਾਨੂੰ ਕਰ ਦੂਗਾ। ਤੁਸੀਂ ਗੁਪਤ ਵਿੱਚ ਬੀਜਦੇ ਹੋ ਤੇ ਵੱਢਦੇ ਹੋ ਜ਼ਾਹਿਰ ਤੌਰ ਤੇ। ਬਰਕਤਾਂ ਸ਼ਰੇਆਮ ਪਰਮੇਸ਼ਵਰ ਦਿੰਦੇ, ਖੁੱਲਮ ਖੁੱਲੇ ਵਿੱਚ ਤੁਹਾਨੂੰ ਪਰਮੇਸ਼ਵਰ ਬਰਕਤਾਂ ਦਿੰਦੇ। ਹਾਲੇਲੂਇਆ। ਅਣ ਆਗਿਆਕਾਰੀ ਦੇ ਪੁੱਤਰਾਂ ਉੱਤੇ ਪਰਮੇਸ਼ਵਰ ਦਾ ਕ੍ਰੋਧ ਆ ਜਾਂਦਾ ਹੈ। ਸੋ ਤੁਸੀਂ ਉਹਨਾਂ ਦੇ ਸਾਂਝੀ ਨਾ ਹੋਵੋ, ਤੁਸੀਂ ਉਹਨਾਂ ਦੀ ਸਿੱਖਿਆ ਦੇ, ਤੁਸੀਂ ਉਹਨਾਂ ਲੋਕਾਂ ਦੇ ਸਾਂਝੀ ਬਿਲਕੁਲ ਨਹੀਂ ਹੋਣਾ ਜਿਹੜੇ ਲੋਕੀ ਪਰਮੇਸ਼ਵਰ ਦੇ ਵਚਨ ਨੂੰ ਨਾਲ ਕੰਪਰੋਮਾਈਜ਼ ਕਰ ਰਹੇ ਆ, ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਪਿਕ ਐਂਡ ਚੂਜ਼ ਦੇ ਵਿੱਚ ਲੈ ਕੇ ਗਏ ਆ ਕਿ ਕੋਈ ਤੁਹਾਨੂੰ ਆਣ ਕੇ ਕਵੇ ਕੋਈ ਨਹੀਂ ਤੂੰ ਪੈਗ ਲਾ ਲਿਆ ਕਰ, ਕੁਛ ਨਹੀਂ ਹੁੰਦਾ। ਕੋਈ ਤੁਹਾਨੂੰ ਆਣ ਕੇ ਕਹਿ ਦੇਵੇ ਕੋਈ ਗੱਲ ਨਹੀਂ, ਇਹ ਤਾਂ ਇਸ ਕੰਮ ਲਈ ਮਨਾ ਕੀਤਾ ਸੀ, ਇਸ ਕੰਮ ਲਈ ਥੋੜੀ ਮਨਾ ਕੀਤਾ, ਆਹ ਥੋੜੀ ਲਿਖਿਆ ਤੂੰ ਇਦਾਂ ਕਰ ਲਿਆ ਕਰ, ਇਦਾਂ ਨਹੀਂ ਤੇ ਇਦਾਂ ਕਰ ਲਿਆ ਕਰ। ਨਹੀਂ, ਅਸੀਂ ਉਹਨਾਂ ਲੋਕਾਂ ਦੇ ਨਾਲ ਬਿਲਕੁਲ ਵੀ ਸਾਂਝ ਨਹੀਂ ਰੱਖਣੀ। ਜਿਹੜਾ ਕੋਈ ਪਰਮੇਸ਼ਵਰ ਦੇ ਵਚਨ ਨੂੰ ਰੱਦ ਕਰਦਾ, ਉਹਨਾਂ ਨਾਲ ਸਾਡੀ ਕੋਈ ਸਾਂਝ ਨਹੀਂ ਹੈ। ਕਿਉਂ ਜੋ ਸੋ ਤੁਸੀਂ ਉਹਨਾਂ ਦੇ ਸਾਂਝੀ ਨਾ ਹੋਵੋ, ਕਿਉਂ ਜੋ ਤੁਸੀਂ ਅੱਗੇ ਹਨੇਰਾ ਸੋ, ਪਰ ਹੁਣ ਪ੍ਰਭੂ ਵਿੱਚ ਹੋ ਕੇ ਚਾਨਣ ਹੋ, ਤੁਸੀਂ ਚਾਨਣ ਦੇ ਪੁੱਤਰਾਂ ਵਾਂਗ ਚੱਲੋ। ਕਹਿੰਦਾ ਪਹਿਲਾਂ ਤਾਂ ਤੁਹਾਨੂੰ ਪਤਾ ਨਹੀਂ ਸੀ, ਹਨੇਰੇ ਦਾ ਮਤਲਬ ਪਹਿਲਾਂ ਤੁਸੀਂ ਗਿਆਨ ਵਿੱਚ ਨਹੀਂ ਸੀ, ਪਹਿਲਾਂ ਤੁਸੀਂ ਸਮਝ ਵਿੱਚ ਨਹੀਂ ਸੀ, ਪਰ ਹੁਣ ਤਾਂ ਤੁਹਾਨੂੰ ਚਾਨਣ ਹੋ ਗਿਆ, ਹੁਣ ਤਾਂ ਸਭ ਕੁਝ ਤੁਹਾਨੂੰ ਪਤਾ ਲੱਗ ਗਿਆ। ਇਸ ਲਈ ਕਹਿੰਦਾ ਹੁਣ ਚਾਨਣ ਦੇ ਪੁੱਤਰਾਂ ਵਾਂਗ ਚੱਲੋ, ਹੁਣ ਤੁਸੀਂ ਗਿਆਨ ਪਾਏ ਹੋਇਆਂ ਵਾਂਗ ਚੱਲੋ, ਹੁਣ ਤੁਸੀਂ ਸਮਝਦਾਰ ਬਣ ਗਏ, ਇਸ ਲਈ ਸਮਝਦਾਰਾਂ ਦੇ ਵਾਂਗ ਚੱਲੋ। ਹੁਣ ਤੁਸੀਂ ਪਰਮੇਸ਼ਵਰ ਦੇ ਪੁੱਤਰ ਬਣ ਗਏ, ਹੁਣ ਤੁਸੀਂ ਪਰਮੇਸ਼ਵਰ ਦੇ ਵਾਂਗ ਨਜ਼ਰ ਆਓ। ਹਾਲੇਲੂਇਆ। ਚਾਨਣ ਦਾ ਫਲ ਹਰ ਭਾਂਤ ਦੀ ਭਲਾਈ ਅਤੇ ਧਰਮ ਅਤੇ ਸੱਚਾਈ ਵਿੱਚ ਹੈ। ਚਾਨਣ ਦਾ ਫਲ ਹਰ ਭਾਂਤ ਦੀ ਭਲਾਈ ਹੈ। ਅੱਖਾਂ ਵੀ ਭਲਾਈ, ਮੂੰਹ ਚੋਂ ਵੀ ਭਲਾਈ, ਕੰਨਾਂ ਚੋਂ ਵੀ ਭਲਾਈ, ਕੰਮਾਂ ਵਿੱਚੋਂ ਵੀ ਭਲਾਈ, ਜਿਸਮ ਵੀ ਭਲਾਈ ਕਰੇ, ਮਨ ਵੀ ਭਲਾਈ ਕਰੇ, ਹਰ ਭਾਂਤ ਦੀ ਭਲਾਈ। ਪੈਸੇ ਦਾ ਇਸਤੇਮਾਲ ਭਲਾਈ ਦੇ ਲਈ, ਮੂੰਹ ਦੇ ਸ਼ਬਦ, ਮੂੰਹ ਚੋਂ ਸ਼ਬਦ ਨਿਕਲਣ ਭਲਾਈ ਦੇ ਲਈ, ਹਰ ਭਾਂਤ ਦੀ ਭਲਾਈ। ਰੋਟੀ ਪਾਣੀ ਖਾ ਰਹੇ ਹੋ, ਖਵਾ ਰਹੇ ਹੋ ਭਲਾਈ ਦੇ ਲਈ, ਉਹਦੇ ਪਿੱਛੇ ਕੋਈ ਤੁਹਾਡਾ ਗਲਤ ਮਕਸਦ ਨਾ ਹੋਏ, ਤੁਹਾਡੇ ਮਨਸੂਬੇ, ਤੁਹਾਡੇ ਮਨ ਦੀਆਂ ਯੋਜਨਾਵਾਂ, ਤੁਹਾਡੀਆਂ ਪਲੈਨਿੰਗਸ ਗਲਤ ਨਾ ਹੋਣ। ਹਰ ਭਾਂਤ ਦੀ ਭਲਾਈ, ਸੱਚਾਈ ਜਿਹੜੀ ਆ ਉਹ ਚਾਨਣ ਦਾ ਫਲ ਹੈ ਕਿ ਤੁਹਾਨੂੰ ਗਿਆਨ ਹੋ ਗਿਆ। ਜਿਹਨੂੰ ਗਿਆਨ ਹੋ ਜਾਂਦਾ ਉਹ ਗਾਲ ਨਹੀਂ ਕੱਢਦਾ, ਜਿਹਨੂੰ ਗਿਆਨ ਹੋ ਜਾਂਦਾ ਉਹ ਗਲਤ ਕਮੈਂਟ।